ਮੈਂ ਹੁਣ ਆਪਣੇ ਕੰਨੀ ਸੁਣ ਕੇ ਆਈ ਆ। ਮੰਮੀ ਪਰੀ ਨੂੰ ਪਤਾ ਕੀ ਕਹਿ ਰਹੀ ਸੀ ਕਿ ਜਿਹੜੀ ਬਾਹਰਲੀ ਦੁਕਾਨ ਆ, ਉਹ ਮੈਂ ਤੇਰੇ ਨਾਮ ਤੇ ਕਰਵਾ ਦਿੰਨੀ ਤੇ ਬਾਕੀ ਸਭ ਕੁਝ ਤੇਰੇ ਚਾਚੇ ਦੇ ਨਾਮ ਤੇ ਕਰਾ ਦਿੰਨੀ ਆ।
ਜੇ ਮੈਂ ਸਾਰਾ ਕੁਝ ਤੇਰੇ ਚਾਚੇ ਦੇ ਨਾਂ ਲਵਾਤਾ, ਫਿਰ ਤੇਰਾ ਕੀ ਬਣੂਗਾ? ਨਹੀਂ ਨਹੀਂ ਪੁੱਤ, ਜਦੋਂ ਮਰਜ਼ੀ ਆ ਤੂੰ। ਅੱਜ ਕੱਲ ਵੈਸੇ ਜਦੋਂ ਵੀ ਮੇਰੇ ਕੋਲ ਆਉਣਾ ਨਾ, ਬਸ ਕੋਈ ਨਾ ਕੋਈ ਕੰਮ ਲਈ ਆਉਣਾ ਵਾ।
ਮਾਤਾ, ਮੈਂ ਇਹ ਕਹਿੰਦਾ ਸੀ ਕਿ ਮੈਂ ਨਾ ਕਾਗਜ਼ ਬਣਵਾਏ ਸੀਗੇ ਤੇ ਤੂੰ ਹੁਣ ਸਾਈਨ ਕਰ ਹੀ ਦਿੰਦੀ।
ਆ ਲਓ ਜੀ।
ਸਾਈਨ ਕਰ ਦੇ।
ਪੁੱਤ, ਸਾਈਨ ਤਾਂ ਮੈਂ ਕਰ ਦਿੰਦੀ, ਮੇਰੇ ਰਾਤ ਦੀ ਹੱਥ ਤੇ ਸੱਟ ਲੱਗੀ ਹੋਈ ਆ।
ਲੈ ਮਾਤਾ, ਕਰ ਫਿਰ ਸਾਈਨ। ਨਹੀਂ ਕੰਮ 'ਚ ਦੇਰੀ ਕਰੀ ਲੈ। ਸੀ ਆ ਚੱਕ, ਤੂੰ ਕਹਿੰਦੀ ਮਾਤਾ ਨੇ ਸਾਈਨ ਨਹੀਂ ਕਰਨੇ, ਕਰਾ ਲੈ ਫਿਰ।
ਹਾਏ, ਸੱਚੀ ਕਰਤੀ ਸੈਨ?
ਹੋਰ।
ਇੰਨੀ ਛੇਤੀ ਮੰਨ ਗਏ?
ਬਣਾ ਲਿਆ ਫਿਰ।
ਚੱਲ ਫਿਰ ਇਹ ਤਾਂ ਬਹੁਤ ਵਧੀਆ ਗੱਲ ਹੋਈ ਆ। ਹੁਣ ਇੱਕ ਗੱਲ ਹੋਰ ਸੁਣ ਲਓ ਧਿਆਨ ਨਾਲ।
ਹੂੰ।
ਅਜੇ ਮਾਤਾ ਕੋਲੇ ਕੁਝ ਹੋਰ ਵੀ ਕਢਵਾਉਣਾਗਾ।
ਹੁਣ ਕੀ ਰਹਿ ਗਿਆ ਤੇਰਾ?
ਲੈ, ਤੁਸੀਂ ਕੀ ਸੋਚਿਆ, ਕੱਲੇ ਬਸ ਕਾਗਜ਼ਾਂ ਤੇ ਸਾਈਨ ਕੀਤੇ ਤੇ ਬਸ ਆਪਣਾ ਕੰਮ ਹੋ ਗਿਆ?
ਹਾਂਜੀ, ਠੀਕ ਹੈ, ਹੁਣੇ ਫ੍ਰੀ ਹੋਇਆ ਜੀ ਹਾਲੇ ਮੈਂ। ਓਕੇ ਜੀ, ਘਰੇ ਆ ਗਿਆ ਮੈਂ। ਓਕੇ। ਓਹੋ।
ਹਾਂਜੀ, ਆ ਗਏ ਤੁਸੀਂ?
ਹੋਰ ਆ ਗਏ ਯਾਰ, ਬਹੁਤ ਬੁਰਾ ਹਾਲ ਕਚਹਿਰੀਆਂ 'ਚ।
ਤੇ ਜਿਹੜੇ ਕੰਮ ਗਏ ਸੀਗੇ, ਹੋ ਗਿਆ ਪੂਰਾ?
ਜਾ ਪਾਣੀ ਲੈ ਕੇ ਆ।
ਹਾਂਜੀ, ਮੈਂ ਲੈ ਕੇ ਆਈ।
ਅੱਜ ਤਾਂ ਮੱਤ ਵੱਜ ਗਈ।
ਆ ਲਓ ਪਾਣੀ।
ਹੋ ਗਿਆ ਕੰਮ ਜਿਹੜੇ ਕੰਮ ਗਏ ਸੀਗੇ?
ਉਹ ਯਾਰ ਬਹੁਤ ਖੱਜਲ ਖਰਾਬ ਹੋਇਆ।
ਕਿਉਂ, ਹੁਣ ਕੀ ਹੋ ਗਿਆ ਗਾ?
ਪਹਿਲਾਂ ਜਿਹੜੇ ਬੰਦੇ ਕੋਲ ਗਿਆ ਸੀਗਾ, ਉਹਨੇ ਡੇਢ ਦੋ ਘੰਟੇ ਬਿਠਾਈ ਰੱਖਿਆ, ਕਹਿੰਦਾ ਹੁਣੇ ਕਰਦਾ ਕਰਦਾ ਆ, ਉਹ ਕਹਿੰਦਾ ਪੇਸ਼ੀ ਤੇ ਏਦਾਂ ਓਦਾਂ। ਮੈਂ ਕਿਹਾ ਚੱਲ ਆਂਦਾ ਆਂਦਾ, ਪਰ ਨਹੀਂ ਬਣੀ ਗੱਲ। ਫਿਰ ਦੂਜੇ ਕੋਲ ਜਾ ਕੇ ਕਰਾ ਕੇ ਲਿਆ, ਮੈਂ ਕਿਹਾ ਅਰਜੈਂਟ ਚਾਹੀਦਾ ਜੀ।
ਚਲ ਆਪਾਂ ਨੂੰ ਉਹਦਾ ਆਪਣਾ ਕੰਮ ਹੋਣਾ ਚਾਹੀਦਾ ਨਾ ਵੀ ਜਿਹੜਾ।
ਹੋਰ ਹੋਰ ਹੋ ਗਿਆ, ਹੋ ਗਿਆ, ਹੋ ਗਿਆ।
ਚਲੋ ਤੇ
ਟੈਨਸ਼ਨ ਨਾ ਲੈ ਤੂੰ।
ਫਿਰ ਹੁਣ ਅੱਗੇ ਦਾ ਕੀ ਸੋਚਿਆ?
ਮਾਤਾ ਨੂੰ ਕਰਾ ਦੂੰ, ਹੋਰ ਕੋਈ ਗੱਲ ਨੀ।
ਮਾਂ
ਕਰਦੇ ਆਪਾਂ ਹੱਲ, ਠੀਕ ਆ।
ਤੇ ਸਾਈਨ ਅੱਜ ਹੀ ਕਰਵਾਉਣੇ ਆਪਾਂ?
ਤੇ ਹੋਰ ਕਿੱਦਣ ਕਰਾਉਣੇ? ਪਰਸੋਂ? ਅੱਜ ਹੀ ਕਰਾ ਦੇਣੇ ਆਪਾਂ, ਤੂੰ ਲੈ ਕੇ ਆ ਕੋਈ ਮਾਤਾ ਨੂੰ ਜਾ।
ਵੈਸੇ ਇੱਕ ਗੱਲ ਕਵਾਂ ਤੁਹਾਨੂੰ, ਮੈਨੂੰ ਲੱਗਦਾ ਨਹੀਂ ਮਾਤਾ ਇੰਨੀ ਛੇਤੀ ਆਪਣੇ ਤੇ ਸਾਈਨ ਕਰ ਦੂਗੀ।
ਉਹ ਦੇਖੀ ਜਾਊਗੀ, ਕਰਾ ਲਾਂਗੇ, ਕੋਈ ਗੱਲ ਨੀ।
ਇੱਕ ਵਾਰੀ ਸਾਈਨ ਹੋ ਜਾਣ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਮੈਂ ਮਾਤਾ ਨਾਲ ਕਿੱਦਾਂ ਚੱਲਣਾ ਫਿਰ? ਤੇ ਮੈਨੂੰ ਕੁਝ ਕਹਿਣਾ ਨਹੀਂ ਹੈਗਾ ਫਿਰ ਤੁਸੀਂ।
ਉਹ ਕੁਛ ਨਹੀਂ ਕਹਿੰਦਾ ਤੈਨੂੰ ਮੈਂ, ਤੂੰ ਜਾ ਆਪਣਾ ਮਾਤਾ ਨੂੰ ਲੈ ਕੇ ਆ ਪਹਿਲਾਂ ਭੱਜ ਕੇ।
ਹਾਂ, ਚਲੋ ਠੀਕ ਹੈ, ਮੈਂ ਲੈ ਕੇ ਆਈ, ਰੁਕੋ।
ਹਾਂ।
ਮੰਮੀ, ਕੀ ਕਰਦੇ ਪਏ ਸੀਗੇ?
ਕੁਛ ਨਹੀਂ, ਬਸ ਆ ਕੰਮ ਹੀ ਲੱਗੀ ਹੋਈ ਸੀ।
ਉਹ ਭਾਂਡੇ ਸਾਫ਼ ਹੋ ਗਏ ਤੇ ਸਬਜ਼ੀ ਵਗੈਰਾ ਬਣ ਗਈ ਨਾ?
ਹਾਂ, ਭਾਂਡੇ ਭੁੰਡੇ ਕਰ ਲਏ। ਹਾਂ, ਬਣ ਗਈ।
ਤੇ ਮੇਰੀ ਗੱਲ ਸੁਣੋ, ਨਾਲੇ ਇਹ ਆਏ ਸੀਗੇ ਤੇ ਤੁਹਾਨੂੰ ਬੁਲਾ ਰਹੇ ਸੀਗੇ।
ਆ ਗਿਆ ਟਿੰਕੂ?
ਆ ਗਏ ਆ ਗਏ।
ਚੱਲ।
ਤੇ ਮੇਰੀ ਗੱਲ ਸੁਣੋ, ਪਰੀ ਨੂੰ ਕਿ ਅੰਦਰ ਜਾ ਕੇ ਪੈ ਜਾ ਕਰੇਗੇ ਤੇ ਜਾਂ ਪੜ੍ਹ ਲਿਆ ਕਰੇ, ਠੰਡ ਇੰਨੀ ਹੈਗੀ।
ਕਹੀ ਜੰਨੀ ਆ ਮੈਂ ਉਹਨੂੰ, ਇਹ ਤਾਂ ਮੇਰਾ ਹੀ ਨਹੀਂ ਖਹਿੜਾ ਛੱਡਦੀ। ਮੈਂ ਤਾਂ ਉਹਨੂੰ ਕਿਹਾ ਵੀ ਜਾ ਕੇ ਅੰਦਰ ਲੰਮੇ ਪੈ ਜਾ ਵੀ ਠੰਡ ਆ, ਤੇ ਸੁਣਦੀ ਨਹੀਂ ਆ।
ਤੇ ਉਹਨੂੰ ਨਾਲ ਹੀ ਤੁਸੀਂ ਖੜਾਈ ਰੱਖਦੇ ਉੱਥੇ।
ਚੱਲ ਕੋਈ ਨੀ, ਨਿਆਣੀ ਆ, ਆਪੇ ਪੈ ਜਾਊਗੀ।
ਚੱਲ ਆ ਜਾਓ ਫਿਰ ਹੁਣ।
ਹਾਂ ਚੱਲ।
ਸੁਣੋ, ਆ ਗਏ ਮੰਮੀ।
ਹਾਂ, ਮਾਤਾ ਆ ਗਈ?
ਹਾਂ ਟਿੰਕੂ।
ਬੈਠੋ। ਆ ਜਾ ਪੁੱਤ ਬੈਠ। ਆ ਜਾ। ਹਾਂਜੀ ਮਾਤਾ, ਮੈਂ ਕਾਗਜ਼ ਲਿਆਇਆ ਸੀ ਬਣਵਾ ਕੇ, ਤੇ ਆਹ ਫੜੋ ਪੈਨ ਤੇ ਕਾਗਜ਼, ਆ ਕਰੋ ਸਾਈਨ।
ਹਾਂ। ਅੱਛਾ। ਕੋਈ ਨੀ, ਮੈਂ ਕਰ ਦਿੰਨੀ ਆ। ਉਹ ਮੈਂ ਮਸ਼ੀਨ 'ਚ ਕੱਪੜੇ ਪਾਏ ਸੀ, ਮੈਂ ਉਹ ਕੱਢ ਆਵਾਂ, ਫਿਰ ਕਰ ਦਿੰਨੀ ਆ।
ਉਹ ਮਾਤਾ ਬਹਿ ਜਾ 2 ਮਿੰਟ।
ਕੋਈ ਨੀ, ਮੈਂ ਆਣ ਕੇ ਕਰ ਦਿੰਨੀ ਆ।
ਮੈਨੂੰ ਲੱਗਦਾ ਨਹੀਂ ਮੰਮੀ ਮੰਨਣਗੇ ਜਾਂ ਇੰਨੀ ਛੇਤੀ ਕਰ ਦੇਣਗੇ ਤੇ ਸਾਈਨ।
ਦਾਦੀ ਮੰਮਾ, ਤੁਸੀਂ ਕੀ ਸੋਚਦੇ ਪਏ ਹੋ ਬੈਠੇ ਬੈਠੇ?
ਕੁਝ ਨਹੀਂ ਪੁੱਤ, ਮੈਂ ਇਹ ਸੋਚਦੀ ਪਈ ਆ, ਜੇ ਮੈਂ ਸਾਰਾ ਕੁਝ ਤੇਰੇ ਚਾਚੇ ਦੇ ਨਾਂ ਲਵਾਤਾ, ਫਿਰ ਤੇਰਾ ਕੀ ਬਣੂਗਾ?
ਉਹੀ ਮੇਰਾ ਖਿਆਲ ਰੱਖਣਗੇ।
ਪੁੱਤ, ਖਿਆਲ ਤਾਂ ਰੱਖਣਗੇ। ਮੈਂ ਇਹ ਸੋਚਦੀ ਸੀ ਵੀ ਅੱਜ ਤਾਂ ਮੈਂ ਜੀਂਦੀ ਆ ਤੇ ਉਹ ਤੇਰਾ ਕਰਦੇ ਵੀ ਬਹੁਤ ਆ। ਕੱਲ ਨੂੰ ਜੇ ਮੈਂ ਨਾ ਰਹੀ, ਮੈਂ ਜੇ ਸਾਰਾ ਕੁਝ ਉਹਨਾਂ ਦੇ ਨਾਮ ਲਵਾਤਾ, ਜੇ ਉਹਨਾਂ ਨੇ ਤੇਰਾ ਨਾ ਦੇਖਿਆ ਨਾ ਸੋਚਿਆ, ਫਿਰ ਤੇਰਾ ਕੀ ਬਣੇਗਾ?
ਹੁਣ ਤੁਸੀਂ ਦਾਦੀ ਮੰਮਾ ਕੀ ਕਰੋਗੇ?
ਪੁੱਤ, ਮੈਂ ਇਹ ਗੱਲ ਸੋਚਦੀ ਸੀ ਵੀ ਕਿਉਂ ਨਾ ਤੇਰੇ ਨਾਮ ਮੈਂ ਬਾਹਰ ਵਾਲੀ ਦੁਕਾਨ ਕਰਦਾ ਤੇ ਬਾਕੀ ਸਾਰਾ ਕੁਝ ਤੇਰੇ ਚਾਚੇ ਦੇ ਨਾਂ ਤੇ ਕਰ ਦਿੰਨੀ ਆ। ਮੈਨੂੰ ਤਾਂ ਇਹੋ ਹੀ ਸਹੀ ਲੱਗਦਾ ਤੇ ਮੈਂ ਕਰਨਾ ਵੀ ਇਦਾਂ ਹੀ ਆ। ਬਾਹਰ ਵਾਲੀ ਦੁਕਾਨ ਤੇਰੇ ਨਾਮ ਹੋ ਜਾਊਗੀ, ਤੂੰ ਕੱਲ ਨੂੰ ਜੇ ਕੁਝ ਕਰਨਾ ਹੋਊਗਾ ਤੂੰ ਉਸ ਦੁਕਾਨ 'ਚ ਕਰ ਸਕੇਂਗੀ ਤੇ ਬਾਕੀ ਸਾਰਾ ਕੁਝ ਤਾਂ ਤੇਰੇ ਚਾਚੇ ਦੇ ਨਾਮ ਮੈਂ ਕਰ ਹੀ ਦੇਣਾ। ਜੇ ਉਹ ਕੱਲ ਨੂੰ ਤੇਰਾ ਸੋਚੇਗਾ ਤਾਂ ਵੀ ਠੀਕ ਆ, ਜੇ ਨਾ ਸੋਚੇਗਾ ਤਾਂ ਵੀ ਠੀਕ ਆ, ਮੈਨੂੰ ਕੋਈ ਟੈਨਸ਼ਨ ਨਹੀਂ ਹੋਊਗੀ। ਮੈਂ ਇਦਾਂ ਹੀ ਕਰਦੀ ਆ।
ਸੁਣੋ, ਆ ਮੰਮੀ ਦਾ ਕੰਮ ਦੇਖ ਲਓ। ਆਪਾਂ ਨੂੰ ਕਹਿ ਕੇ ਕਿਸੇ ਮੈਂ ਕੱਪੜੇ ਧੋਣ ਚੱਲੀ ਆ ਤੇ ਉੱਥੇ ਪਰੀ ਕੋਲੇ ਬੈਠੀ ਹੈਗੀ। ਇਹਨੇ ਨਹੀਂ ਕਰਨਾ ਇੰਨੀ ਛੇਤੀ ਕੰਮ ਆਪਣਾ ਜਿਹੜਾ ਤੁਸੀਂ ਸੋਚ ਰੱਖਿਆ ਵਾ।
ਕਿਉਂ, ਕੀ ਹੋ ਗਿਆ ਤੈਨੂੰ? ਹੁਣ ਤੂੰ ਅੱਜ ਸਾਰਾ ਕੰਮ ਮਾਤਾ ਤੋਂ ਕਿਉਂ ਕਰਵਾਈ ਜਾਂਦੀ?
ਮੇਰੀ ਇੱਕ ਗੱਲ ਸੁਣ ਲਓ, ਸਵੇਰ ਦੇ ਸਾਰੇ ਕੰਮ ਮੈਂ ਆਪ ਕੀਤੇ ਹੈਗੇ।
ਤੂੰ ਕੀਤੇ ਆ?
ਹਾਂਜੀ।
ਤੂੰ ਹੀ ਕਰਨੇ ਸੀ, ਹੋਰ ਕਿਹਨੇ ਕਰਨੇ ਸੀ?
ਤੇ ਮੈਂ ਕਰ ਰਹੀ ਸੀ ਨਾ ਸਾਰੇ ਕੰਮ। ਨਹੀਂ, ਮਾਤਾ ਤਾਂ ਆਪਣੇ ਆਪ ਹੀ ਗਿੱਲ ਉੱਥੇ ਲੱਗੀ ਹੋਈ ਹੈਗੀ।
ਤੇ ਮਾਤਾ ਕਿਉਂ ਕਰਾ ਰਹੀ ਆ ਤੂੰ?
ਹਾਲੇ ਨਾ ਮੇਰੀ ਗੱਲ ਸੁਣੋ ਇੱਕ ਮਿੰਟ, ਤੁਸੀਂ ਮੈਨੂੰ ਨਾ ਕਹੋ ਕਿ ਸਾਰਾ ਕੰਮ ਮੰਮੀ ਤੋਂ ਕਰਵਾ ਰਹੀ ਹਾਂ ਮੈਂ। ਸਾਰਾ ਕੰਮ ਮੈਂ ਆਪ ਕਰ ਰਹੀ ਹਾਂ ਤੇ ਮੰਮੀ ਅੱਜ ਬਹਾਨੇ ਲੱਭ ਰਹੀ ਹੈਗੀ ਕਿਤੇ।
ਬਹਾਨੇ?
ਹਾਂਜੀ, ਵੀ ਸੈਨ ਨਾ ਕਰਨੇ ਪੈ ਜਾਣ ਕਿਤੇ। ਉਹ ਕਿਤੇ ਕਿਹੜੇ ਕੰਮ ਨੂੰ ਜਾ ਕੇ ਪੈ ਜਾਂਦੇ, ਕਿਤੇ ਕਿਹੜੇ ਕੰਮ ਨੂੰ ਲੱਗ ਜਾਂਦੇ ਕਰਨ।
ਅੱਛਾ, ਕੋਈ ਗੱਲ ਨਹੀਂ।
ਠੀਕ ਹੈ, ਤੇ ਦੂਸਰੀ ਗੱਲ, ਮੈਂ ਹੁਣ ਆਪਣੇ ਕੰਨੀ ਸੁਣ ਕੇ ਆਈ ਆ, ਮੰਮੀ ਪਰੀ ਨੂੰ ਪਤਾ ਕੀ ਕਹਿ ਰਹੀ ਸੀ ਕਿ ਜਿਹੜੀ ਬਾਹਰਲੀ ਦੁਕਾਨ ਆ ਉਹ ਮੈਂ ਤੇਰੇ ਨਾਮ ਤੇ ਕਰਵਾ ਦੇਣੀ ਤੇ ਬਾਕੀ ਸਭ ਕੁਝ ਤੇਰੇ ਚਾਚੇ ਦੇ ਨਾਮ ਤੇ ਕਰਾ ਦਿੰਨੀ ਆ। ਤੇ ਪਰੀ ਨੇ ਫਿਰ ਵੀ ਕਿਹਾ ਕਿ ਨਹੀਂ, ਤੁਸੀਂ ਸਾਰਾ ਕੁਝ ਚਾਚੂ ਨੂੰ ਦੇ ਦਿਓ। ਤੇ ਮਾਤਾ ਦੀ ਸੋਚ ਦੇਖ ਲਓ ਕਿੱਥੇ ਜਾ ਰਹੀ ਹੈਗੀ ਹੁਣ। ਫੇਰ ਨਾ ਮੈਨੂੰ ਕਿਉਂ।
ਨਾਲੇ ਮਾਤਾ ਦੇ ਦਿਮਾਗ 'ਚ ਗੱਲ ਕਿਹਨੇ ਪਾਤੀ ਵੀ ਪਰੀ ਦੇ ਨਾਂ ਤੇ ਦੁਕਾਨ ਕਰਨੀ? ਗੱਲ ਤਾਂ ਸੋਚਣ ਵਾਲੀ ਆ, ਪਰ ਇਹ ਪਤਾ ਕੀ ਗੱਲ ਆ, ਦੁਕਾਨ ਹੈਗੀ ਮੇਨ ਰੋਡ ਤੇ, ਤੇ ਦੁਕਾਨ ਆਪਾਂ ਛੱਡਣੀ ਨਹੀਂ, ਠੀਕ ਆ?
ਇਹੀ ਤਾਂ ਗੱਲ ਆ, ਸਭ ਕੁਝ ਆਪਣੇ ਨਾਮ ਤੇ ਕਰਵਾ ਕੇ ਜਿਹੜੀ ਦੁਕਾਨ ਆ ਜਿਹਦਾ ਸਭ ਤੋਂ ਜ਼ਿਆਦਾ ਮੁੱਲ ਪੈਂਦਾ, ਉਹ ਪਰੀ ਦੇ ਨਾਮ ਤੇ ਕਰਵਾ ਰਹੀ ਹੈ ਮਾਤਾ।
ਦੇਖਦੇ ਆ।
ਪਰ ਇਹ ਹੋਣ ਨਹੀਂ ਦੇਣਾਗਾ, ਠੀਕ ਹੈ ਨਾ?
ਬਸ
ਤੁਸੀਂ ਢਿੱਲੇ ਪੈ ਸਕਦੇ ਹੋ ਪਰ ਮੈਂ ਨਹੀਂ ਢਿੱਲੀ ਪਾਉਂਗੀ।
ਚੰਗਾ। ਮੰਮੀ ਨੇ ਤਾਂ ਮੈਨੂੰ ਆਪ ਕਿਹਾ ਸੀ ਕਾਗਜ਼ ਬਣਾ ਕੇ ਲਿਆ, ਪਰ ਮੰਮੀ ਨੂੰ ਅੱਜ ਹੋਇਆ ਕੀ ਹੈ?
ਪਤਾ ਨਹੀਂ ਮੰਮੀ ਦੇ ਦਿਮਾਗ 'ਚ ਕੀ ਚੱਲਦਾ ਪਿਆ ਤੇ ਕੀ ਨਹੀਂ ਚੱਲਦਾ ਪਿਆਗਾ ਬਸ।
ਓਹ ਲੈ, ਰਵੀ ਦਾ ਵੀ ਫੋਨ ਆਉਣ ਆ ਗਿਆ।
ਚਲੋ ਕਰ ਲਓ ਗੱਲ।
ਹਾਂਜੀ, ਕੀ ਹਾਲ ਚਾਲ ਆ? ਬਸ ਵਧੀਆ ਵਧੀਆ, ਬਸ ਘਰੇ ਬੈਠੇ ਸੀ। ਬਸ ਕੀ ਕਰਨਾ, ਘਰ ਦੇ ਸੌ ਕੰਮ ਜਿਹੜੇ ਹੁੰਦੇ, ਚੱਲੀ ਜਾਂਦਾ। ਕੀ?
ਕੱਲ ਨੂੰ ਆ ਜਾਓ, ਆ ਜਾਓ, ਜਦੋਂ ਮਰਜ਼ੀ ਆ ਜਾਓ। ਚਲੋ ਕੋਈ ਗੱਲ ਨਹੀਂ, ਆ ਜਾਓ, ਆ ਜਾਓ। ਲੈ ਰਵੀ ਹੁਣੀ ਆ ਰਹੇ ਕੱਲ ਹੁਣ ਹੋਰ।
ਚੱਲ।
ਪੰਗਾ ਪੈ ਗਿਆ ਹੋਰ, ਅੱਜ ਫਿਰ ਨਹੀਂ ਗੱਲ ਹੋਣੀ।
ਹਾਂ, ਪਰ ਇੱਕ ਦਿਨ ਫੇਰ ਅੱਗੇ ਹੋ ਜਾਣਾ ਸਾਰਾ ਕੰਮ। ਇੱਕ ਤਾਂ ਮਾਤਾ ਵੀ ਨੀ ਕੰਮ ਕਰਕੇ ਰਾਜੀ ਤੇ ਉੱਤੋਂ ਫੇਰ ਏਦਾਂ ਦੇ ਕੋਈ ਕੰਮ ਪੈ ਜਾਂਦੇ ਆ।
ਚੱਲ ਕੋਈ ਗੱਲ ਨੀ, ਆ ਲੈ।
ਚਲੋ ਕੋਈ ਗੱਲ ਨੀ, ਫਿਰ ਹੋਰ ਇੱਕ ਦਿਨ ਹੋਰ ਸਹੀ।
ਚੱਲ ਦੇਖਦੇ, ਰੁਕ ਜਾ, ਕੋਈ ਗੱਲ ਨਹੀਂ, ਆ ਲੈਂਦੇ ਉਹਨਾਂ ਨੂੰ ਗੱਲ। ਠੀਕ ਆ, ਓਕੇ।
ਚਲੋ ਕੋਈ ਗੱਲ ਨੀ ਫਿਰ।
ਜੱਸੀ, ਚਾਹ ਲਿਆ ਛੇਤੀ, ਜਾਣਾ ਮੈਂ ਅੱਗੇ, ਬਹੁਤ ਲੇਟ ਹੋ ਗਿਆ।
ਹਾਂਜੀ, ਲੈ ਕੇ ਆਈ। ਹਾਂਜੀ, ਚਲੋ ਚਲੋ। ਮੇਰੀ ਗੱਲ ਸੁਣੋ, ਤੁਸੀਂ ਕਹੀ ਜਾਂਦੇ ਮੈਂ ਲੇਟ ਹੋ ਗਿਆ, ਲੇਟ ਹੋ ਗਿਆ, ਤੇ ਮਾਤਾ ਨਾਲ ਹੁਣ ਗੱਲ ਨਹੀਂ ਕਰਨੀ ਗੀ ਤੁਸੀਂ?
ਹੂੰ। ਠੀਕ।
ਫੇਰ ਅੱਜ ਦਾ ਦਿਨ ਰਹਿੰਦਾ ਰਹਿੰਦਾ ਰਹਿ ਜਾਣਾ, ਉਹਨਾਂ ਨੇ ਸਹਿਣ ਪਤਾ ਨਹੀਂ ਕਰਨਾ ਵੀ ਹੈ ਕਿ ਨਹੀਂ ਕਰਨੇ ਅੱਜ।
ਚੱਲ।
ਕਰੋ ਗੱਲ ਪਹਿਲਾਂ ਤੁਸੀਂ ਅੱਜ।
ਯਾਰ ਗੱਲ ਤਾਂ ਕਰਨੀ ਸੀ, ਆਫਿਸ ਤੋਂ ਵੀ ਲੇਟ ਹੋ ਰਿਹਾ। ਚੱਲ ਕੋਈ ਨਾ, ਮਾਤਾ ਨੂੰ ਬੁਲਾ ਪਹਿਲਾਂ, ਆਪਾਂ ਗੱਲ ਹੀ ਕਰ ਲਈਏ, ਨਹੀਂ ਤਾਂ ਸ਼ਾਮ ਤੇ ਗੱਲ ਪੈ ਜਾਣੀ ਆ। ਠੀਕ ਆ, ਜਾ ਮਾਤਾ ਨੂੰ ਬੁਲਾ ਕੇ ਲੈ ਕੇ ਆ।
ਚੱਲ ਠੀਕ ਆ, ਮੈਂ ਬੁਲਾ ਕੇ ਲਿਆਉਣੀ ਮਾਤਾ ਨੂੰ। ਪਤਾ ਨਹੀਂ ਅੱਜ ਕਰੂਗੀ ਕੰਮ ਕਿ ਨਹੀਂ ਕਰੂਗੀ, ਇਹ ਨਹੀਂ ਪਤਾ ਬਹਾਨੇ ਲਾਉਣ ਬਹਿ ਜਾਵੇ। ਮੈਂ ਚੱਲੀ ਆ ਉਹਨੇ ਤੇ ਮੈਂ ਬੁਲਾ ਕੇ ਲਿਆਉਣੀ ਆ।
ਜਾ ਬੁਲਾ ਕੇ ਲਿਆ। ਜਲਦੀ ਜਾ।
ਮਾਤਾ, ਇਹਨਾਂ ਤੁਹਾਨੂੰ ਬੁਲਾ ਰਹੇ ਆ ਕਿ ਇਹਨਾਂ ਨੇ ਫਿਰ ਆਫਿਸ ਜਾਣਾਗਾ, ਤੇ ਜਾਓ ਮਾੜਾ ਜਿਹਾ ਉੱਠ ਕੇ ਉਹਨਾਂ ਨੂੰ ਮਿਲ ਲਓ, ਲੇਟ ਬਹੁਤ ਹੋ ਜਾਣਗੇ ਫਿਰ ਇਹ।
ਚੱਲ ਮੈਂ ਆਉਣੀ ਆ।
ਦਾਦੀ ਮੰਮਾ, ਤੁਸੀਂ ਕੀ ਸੋਚਦੇ ਪਏ ਹੋ?
ਮੈਂ ਪੁੱਤ ਸੋਚਦੀ ਪਈ ਆ ਕਿ ਤੇਰਾ ਚਾਚਾ ਨਾ ਕਾਗਜ਼ ਬਣਵਾ ਕੇ ਲੈ ਆਇਆ ਵਾ, ਪਰ ਮੈਂ ਸਾਈਨ ਨਹੀਂ ਕਰਨੇ।
ਕੋਈ ਗੱਲ ਨਹੀਂ ਦਾਦੀ ਮੰਮਾ, ਕਰ ਦੋ ਸਾਈਨ।
ਨਹੀਂ ਪੁੱਤ, ਤੂੰ ਅਜੇ ਬੱਚੀ ਆ, ਤੈਨੂੰ ਇਹਨਾਂ ਦੀਆਂ ਚਲਾਕੀਆਂ ਦਾ ਨਹੀਂ ਪਤਾ। ਮੈਂ ਸਾਈਨ ਨਹੀਂ ਕਰਨੇ। ਤੂੰ ਨਾ ਇੱਕ ਕੰਮ ਕਰ, ਤੂੰ ਮੇਰੇ ਹੱਥ ਤੇ ਨਾ ਪੱਟੀ ਬੰਨ੍ਹ ਦੇ। ਮੈਂ ਇਹਨਾਂ ਨੂੰ ਕਹਿਣਾ ਮੇਰੇ ਸੱਟ ਲੱਗੀ ਆ, ਮੈਂ ਸਾਈਨ ਨਹੀਂ ਕਰਨੇ। ਆ ਲੈ, ਮੇਰੇ ਹੱਥ ਤੇ ਪੱਟੀ ਬੰਨ੍ਹ।
ਯਾਰ ਕਿੱਥੇ ਰਹਿ ਗਈ ਮਾਤਾ ਹੁਣ?
ਮੈਂ ਕਹਿ ਕਹਿ ਕੇ ਤਾਂ ਆਈ ਆਂਗੀ।
ਮੈਂ ਜਾਣਾ, ਮੈਂ ਅੱਗੇ ਲੇਟ ਹੋ ਰਿਹਾ ਵਾਂ।
ਕਹਿੰਦੀ ਮੈਂ ਆਨੀ ਆਂਗੀ, ਮੈਂ ਕਹਿ ਕੇ ਆਈ ਆਂਗੀ।
ਆਹ ਹੋਈ ਨਾ ਗੱਲ। ਹੁਣ ਮੈਂ ਇਹਨਾਂ ਨੂੰ ਕਹਿ ਦੇਣਾ ਮੇਰੇ ਸੱਟ ਲੱਗੀ ਆ, ਮੇਰੇ ਤੋਂ ਹੁਣ 4-5 ਦਿਨ ਸਾਈਨ ਨਹੀਂ ਹੋਣੇ, ਆਪੇ ਬਾਅਦ ਵਿੱਚ ਭੁੱਲ ਭੱਲ ਜਾਣਗੇ।
ਮਾਤਾ ਆ ਜਾ, ਮੈਂ ਜਾਣਾ ਵਾ।
ਹਾਂ ਟਿੰਕੂ ਪੁੱਤ, ਬੁਲਾਇਆ ਸੀ?
ਮਾਤਾ, ਮੈਂ ਇਹ ਕਹਿੰਦਾ ਸੀ ਕਿ ਮੈਂ ਨਾ ਕਾਗਜ਼ ਬਣਵਾਏ ਸੀਗੇ ਤੇ ਤੂੰ ਹੁਣ ਸਾਈਨ ਕਰ ਹੀ ਦਿੰਦੀ। ਲੈ ਜੱਸੀ, ਕਾਗਜ਼ ਲਿਆ ਤੇ ਪੈਨ ਲਿਆ।
ਮੈਂ ਲਿਆਈ।
ਲੈ ਲੈ ਕੇ ਆ।
ਆ ਲਓ ਜੀ।
ਲੈ। ਫੋਟੋ। ਆ ਲਓ ਮੰਮੀ, ਕਰ ਦੋ ਸਾਈਨ।
ਉਹ ਤਾਂ ਸਾਈਨ ਤਾਂ ਕਰ ਦਿੰਦੀ, ਮੇਰੇ ਸੱਟ ਲੱਗੀ ਹੋਈ ਆ।
ਇਹ ਸੱਟ ਕਿੱਦਾਂ ਲੱਗ ਗਈ ਮੰਮੀ?
ਇਹ ਰਾਤ ਦੀ ਲੱਗੀ ਹੈ, ਮੇਰੇ ਗਲਾਸ ਵੱਜ ਗਿਆ ਸੀ।
ਓਹੋ।
ਹੁਣ ਇੱਕ ਦੋ ਦਿਨ ਰੁਕ ਜਾ, ਫਿਰ ਕਰ ਦੂੰਗੀ, ਕੋਈ ਨੀ।
ਉਹਦਾ ਦਾ ਕਰਕੇ ਦੇਖੋ ਮਾੜਾ ਜਿਹਾ, ਟਰਾਈ ਤਾਂ ਕਰੋ।
ਨਹੀਂ ਹੁੰਦਾ, ਹੱਥ ਦਰਦ ਹੁੰਦਾ ਏ, ਤੈਨੂੰ ਇੰਨੀ ਕਾਹਦੀ ਕਾਹਲੀ ਪਈ ਆ? ਮੈਂ ਇੱਕ ਦੋ ਦਿਨਾਂ ਬਾਅਦ ਕਰ ਦੂੰਗੀ।
ਮੰਮੀ, ਅਸੀਂ ਸਾਰੇ ਨਾ ਤੁਹਾਡੇ ਬਹਾਨੇ ਆ, ਹੋਰ ਕੁਛ ਨਹੀਂ ਹੈਗਾ।
ਕੋਈ ਨੀ, ਮੈਂ ਇੱਕ ਦੋ ਦਿਨਾਂ ਬਾਅਦ ਕਰ ਦੂੰਗੀ।
ਮੰਮੀ ਨੂੰ ਕੀ ਹੋ ਗਿਆ ਅੱਜ?
ਬਹਾਨੇ, ਹੋਰ ਕੀ ਹੈ।
ਸੱਟ ਕਿੱਦਾਂ ਲੱਗ ਗਈ?
ਕੁਛ ਨਹੀਂ ਹੋਇਆ ਹੈਗਾ, ਡਰਾਮੇ ਕਰਦੀ ਆ।
ਦਾਦੀ ਮੰਮਾ, ਤੁਹਾਡਾ ਮੱਥਾ ਕਿੰਨਾ ਗਰਮ ਪਿਆ।
ਨਹੀਂ ਪੁੱਤ, ਵੈਸੇ ਹੀ ਲੱਗ ਰਿਹਾ, ਮੇਰਾ ਸਿਰ ਹੀ ਬਸ ਦੁਖ ਰਿਹਾ। ਰਹਿਣ ਦੇ, ਤੂੰ ਥੱਕ ਗਈ ਹੋਏਂਗੀ ਬੱਚੇ।
ਕੋਈ ਗੱਲ ਨਹੀਂ, ਮੈਂ ਦਬਾ ਦਿੰਦੀ ਹਾਂ। ਮੈਂ
ਮਾਤਾ, ਕੀ ਗੱਲ ਹੋ ਗਈ? ਏਦਾਂ ਪਈ ਅੱਜ?
ਹਾਂ ਦੱਸ, ਕੀ ਕੰਮ ਆਇਆ?
ਕਿਉਂ ਮਾਤਾ, ਮੈਂ ਬਿਨਾਂ ਕੰਮ ਤੋਂ ਨਹੀਂ ਆ ਸਕਦਾ ਤੇਰੇ ਕੋਲ?
ਨਹੀਂ ਨਹੀਂ ਪੁੱਤ, ਜਦੋਂ ਮਰਜ਼ੀ ਆ। ਤੂੰ ਅੱਜ ਕੱਲ੍ਹ ਵੈਸੇ ਜਦੋਂ ਵੀ ਮੇਰੇ ਕੋਲ ਆਉਣਾ ਨਾ, ਬਸ ਕੋਈ ਨਾ ਕੋਈ ਕੰਮ ਲਈ ਆਉਣਾ ਵਾ। ਉਹ ਬਿਨਾਂ ਕੰਮ ਤੋਂ ਤਾਂ ਤੂੰ ਕਦੀ ਆਇਆ ਹੀ ਨਹੀਂ, ਮੈਂ ਤਾਂ ਤੈਨੂੰ ਕਿਹਾ ਸੀ।
ਮਾਤਾ, ਤੈਨੂੰ ਹੁਣ ਮੇਰੇ ਤੇ ਵਿਸ਼ਵਾਸ ਜਿਹਾ ਨਹੀਂ ਰਿਹਾ। ਤੈਨੂੰ ਲੱਗਦਾ ਕਿ ਮੈਂ ਪਰੀ ਦੀ ਕੋਈ ਹੁਣ ਦੇਖਭਾਲ ਨਹੀਂ ਕਰੂੰਗਾ, ਕੋਈ ਜ਼ਿੰਮੇਵਾਰੀ ਨਹੀਂ ਚੱਕ ਪਾਊਂਗਾ। ਮੇਰੇ ਲਈ ਪਰੀ ਉਦਾਂ ਹੀ ਆ ਜਿੱਦਾਂ ਮੇਰੇ ਲਈ ਦੇਵ ਤੇ ਰਿਤੂ ਨੇ। ਪਹਿਲਾਂ ਵਾਂਗੂ ਤੁਹਾਨੂੰ ਮੇਰੇ ਤੇ ਹੁਣ ਕੋਈ ਵਿਸ਼ਵਾਸ ਜਿਹਾ ਨਹੀਂ ਰਿਹਾ। ਪਰੀ ਵੀ ਮੇਰੇ ਭਰਾ ਦੀ ਕੁੜੀ ਆ, ਚਾਚੇ ਤੇ ਪਿਓ 'ਚ ਕੋਈ ਫਰਕ ਨਹੀਂ ਹੁੰਦਾ।
ਨਹੀਂ ਨਹੀਂ ਪੁੱਤ, ਤੂੰ ਏਦਾਂ ਕਿਉਂ ਸੋਚਦਾ? ਮੈਨੂੰ ਪਤਾ ਵਾ ਵੀ ਪਰੀ ਨੂੰ ਤੂੰ ਸਾਰਿਆਂ ਤੋਂ ਵੱਧ ਕੇ ਪਿਆਰ ਕਰਦਾ ਵਾ। ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਆ। ਬਸ ਮੇਰਾ ਵੈਸੇ ਹੀ ਕਦੀ ਕਦੀ ਦਿਲ ਡਰ ਜਾਂਦਾ।
ਜੇ ਮੈਂ ਬੱਚਿਆਂ 'ਚ ਫਰਕ ਨਹੀਂ ਕਰਦਾ ਤੇ ਤੁਹਾਡਾ ਦਿਲ ਕਿਉਂ ਡਰਦਾ? ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਆ ਤੇ ਤੁਸੀਂ ਫਿਰ ਸਾਈਨ ਕਿਉਂ ਨਹੀਂ ਕਰਦੇ? ਕਿਤੇ ਤੁਹਾਨੂੰ ਇਹ ਤੇ ਨਹੀਂ ਲੱਗਦਾ ਵੀ ਤੁਹਾਡੇ ਤੋਂ ਸਾਈਨ ਕਰਾ ਕੇ ਪਰੀ ਨੂੰ ਤੇ ਤੁਹਾਨੂੰ ਮੈਂ ਧੋਖਾ ਦੇ ਦੂੰਗਾ? ਜੇ ਤੁਹਾਨੂੰ ਲੱਗਦਾ ਮੈਂ ਪਰੀ ਦਾ ਖਿਆਲ ਨਹੀਂ ਰੱਖੂੰਗਾ, ਫਿਰ ਮੈਂ ਤੁਹਾਡੀ ਸਹੁੰ ਖਾ ਕੇ ਕਹਿਣਾ, ਪਰੀ ਦਾ ਮੈਂ ਆਪਣੇ ਬੱਚਿਆਂ ਤੋਂ ਵੱਧ ਖਿਆਲ ਰੱਖੂੰਗਾ।
ਲੈ ਟਿੰਕੂ ਪੁੱਤ, ਤੂੰ ਆਹ ਗੱਲ ਕਹਿ ਕੇ ਮੇਰੀ ਸਾਰੀ ਟੈਨਸ਼ਨ ਹੀ ਲਾਹਤੀ ਆ। ਜਾ ਲਿਆ ਪੁੱਤ ਕਾਗਜ਼, ਮੈਂ ਸਾਈਨ ਕਰ ਦਿੰਦੀ ਆ।
ਲੈ ਮਾਤਾ, ਕਰ ਫਿਰ ਸਾਈਨ। ਨਹੀਂ ਕੰਮ 'ਚ ਦੇਰੀ ਕਾਹਦੀ, ਲੈ।
ਤੁਸੀਂ ਆ ਚੱਕ, ਤੂੰ ਕਹਿੰਦੀ ਮਾਤਾ ਨੇ ਸਾਈਨ ਨਹੀਂ ਕਰਨੇ, ਕਰਾ ਲਏ ਫਿਰ।
ਹਾਏ, ਸੱਚੀ ਕਰਤੇ ਸੈਨ?
ਹੋਰ।
ਇੰਨੀ ਛੇਤੀ ਮੰਨ ਗਏ?
ਬਣਾ ਲਿਆ ਫਿਰ।
ਚੱਲ ਫਿਰ ਇਹ ਤਾਂ ਬਹੁਤ ਵਧੀਆ ਗੱਲ ਹੋਈ ਆ। ਹੁਣ ਇੱਕ ਗੱਲ ਹੋਰ ਸੁਣ ਲਓ ਧਿਆਨ ਨਾਲ।
ਹੂੰ।
ਅਜੇ ਮਾਤਾ ਕੋਲੇ ਕੁਝ ਹੋਰ ਵੀ ਕਢਵਾਉਣਾ ਗਾ।
ਹੁਣ ਕੀ ਰਹਿ ਗਿਆ ਤੇਰਾ?
ਲੈ, ਤੁਸੀਂ ਕੀ ਸੋਚਿਆ, ਕੱਲੇ ਬਸ ਕਾਗਜ਼ਾਂ ਤੇ ਸਾਈਨ ਕੀਤੇ ਤੇ ਬਸ ਆਪਣਾ ਕੰਮ ਹੋ ਗਿਆ? ਵੇਟ ਕਰੋ, ਹਜੇ ਮੈਂ ਤੁਹਾਡੇ ਸਾਹਮਣੇ ਮਾਤਾ ਕੋਲੋਂ ਹੁਣ ਹੋਰ ਕੁਝ ਕਢਵਾ ਕੇ ਦਿਖਾਨੀ ਆ। ਹੁਣ ਤਾਂ ਮਾਤਾ ਨਾਲ ਤੁਸੀਂ ਮਿੱਠੇ ਹੋਏ ਸੀ ਨਾ, ਹੁਣ ਮੈਂ ਮਾਤਾ ਨਾਲ ਮਿੱਠੀ ਹੋਵਾਂਗੀ।
ਹੂੰ।
ਤੇ ਠੀਕ ਆ।
ਚਲੋ ਠੀਕ ਆ ਫਿਰ।